ਨਾਲ ਦੱਸ ਦਈਏ ਕਿ ਵਾਰ ਕੀਤਾ ਔਰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਪ੍ਰੇਮ ਵਿਆਹ ਤੋਂ ਨਾਰਾਜ਼ ਹੋ ਕੇ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਮ੍ਰਿਤਕ ਦੀ ਪਛਾਣ ਸਤਾਈ ਸਾਲਾਂ ਗੁਰਦੀਪ ਸਿੰਘ ਦੇ ਵਜੋਂ ਹੋਈ ਹੈ। ਪੁਲਿਸ ਨੇ ਕਤਲ ਮਾਮਲੇ ਦੇ ਵਿੱਚ ਸਹੁਰੇ ਨੂੰ ਗ੍ਰਿਫਤਾਰ ਕਰ ਲਿਆ ਹੈ ਔਰ ਤਿੰਨ ਦੀ ਭਾਲ ਕੀਤੀ ਜਾ ਰਹੀ ਹੈ। ਤਾਂ ਮ੍ਰਿਤਕ ਨੇ ਤਿੰਨ ਸਾਲ ਪਹਿਲਾਂ ਆਪਣੇ ਪਿੰਡ ਦੀ ਹੀ ਕੁੜੀ ਦੇ ਨਾਲ ਲਵ ਮੈਰਿਜ ਕਰਾਈ ਸੀ। ਤਾਂ ਕੁੜੀ ਦਾ ਪਿਤਾ ਪ੍ਰੇਮ ਵਿਆਹ ਤੋਂ ਇਹ ਨਾਰਾਜ਼ ਚੱਲ ਰਿਹਾ ਸੀ। ਜਾਣਕਾਰੀ ਮੁਤਾਬਕ ਦੇਰ ਸ਼ਾਮ ਗੁਰਦੀਪ ਸਿੰਘ ਆਪਣੇ ਭਰਾ ਦੇ ਨਾਲ ਸ਼ਰਾਬ ਦੇ ਠੇਕੇ ਤੇ ਗਿਆ, ਜਿੱਥੇ ਉਸ ਦਾ ਸਹੁਰਾ ਪਹਿਲਾਂ ਤੋਂ ਹੀ ਉੱਥੇ ਕੁਝ ਦੋਸਤਾਂ ਨਾਲ ਸ਼ਰਾਬ ਪੀ ਰਿਹਾ ਸੀ। ਉਸਨੇ ਗੁਰਦੀਪ ਨੂੰ ਦੇਖ ਕੇ ਲਲਕਾਰਿਆ, ਫਿਰ ਤੇਜ਼ਧਾਰ ਹਥਿਆਰ ਦੇ ਨਾਲ ਹਮਲਾ ਕਰ ਦਿੱਤਾ। ਉਸ ਤੋਂ ਬਾਅਦ ਮੌਕੇ ਤੋਂ ਫਰਾਰ ਹੋ ਗਿਆ। ਤਾਂ ਸੰਗਰੂਰ ਦੇ ਪਿੰਡ ਭਾਈ ਕੇ ਪਿਸ਼ੌਰ ਦੀ ਇਹ ਸਾਰੀ ਘਟਨਾ ਹੈ ਔਰ ਵੱਡੀ ਘਟਨਾ ਹੈ ਆਪਣੇ ਆਪ ਦੇ ਵਿੱਚ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਸ਼ਰੇਆਮ ਕਤਲ ਕੀਤਾ ਗਿਆ ਹੈ, ਬੇਸ਼ੱਕ ਇਹ ਵੀ ਅਸੀਂ ਵੇਖ ਰਹੇ ਹਾਂ ਕਿ ਇਸ ਸ਼ਰਾਬ ਦੇ ਨਸ਼ੇ ਦੇ ਵਿੱਚ ਹੋ ਸਕਦਾ ਹੈ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੋਵੇ, ਪਰ ਕਿਤੇ ਨਾ ਕਿਤੇ ਇੱਕ ਵੱਡੀ ਘਟਨਾ ਔਰ ਖਾਸ ਤੌਰ ਤੇ ਆਪਣੀ ਹੀ ਧੀ ਦਾ ਘਰ ਉਜਾੜ ਦਿੱਤਾ। ਬੇਸ਼ੱਕ ਇਸ ਨੌਜਵਾਨ ਦੇ ਵੱਲੋਂ ਉਸ ਦੀ ਧੀ ਦੇ ਨਾਲ ਮੈਰਿਜ ਕਰਾਈ ਗਈ ਸੀ ਔਰ ਪ੍ਰੇਮ ਵਿਆਹ ਕਰਾਇਆ ਗਿਆ ਸੀ, ਪਰ ਉਸ ਦੇ ਬਾਵਜੂਦ ਇਹ ਵੱਡੀ ਘਟਨਾ।
ਰਾਤ ਸੂਚਨਾ ਮਿਲੀ ਸੀ ਕਿ ਭਾਈ ਕੀ ਪਿਸ਼ੌਰ ਠੇਕੇ ਤੇ ਕੋਈ ਝਗੜਾ ਹੋ ਗਿਆ ਹੈ ਤੇ ਉੱਥੇ ਕੋਈ ਵਿਅਕਤੀ ਗੰਭੀਰ ਹਾਲਤ ਦੇ ਵਿੱਚ ਪਿਆ ਹੈ, ਜਿਸ ਤੇ ਮੁੱਖ ਅਫਸਰ ਥਾਣਾ ਲਹਿਰਾ ਉੱਥੇ ਪਹੁੰਚੇ। ਅਸੀਂ ਵੀ ਉੱਥੇ ਪਹੁੰਚੇ, ਜਾ ਕੇ ਦੇਖਿਆ ਕਿ ਉੱਥੇ ਗੁਰਦੀਪ ਸਿੰਘ ਏਲੀਅਸ ਘੋਗੜ ਸਨ of ਨਾਇਬ ਸਿੰਘ, ਪਿੰਡ ਭਾਈ ਕੀ ਪਿਸ਼ੌਰ, ਇਹ ਮ੍ਰਿਤਕ ਹਾਲਤ ਦੇ ਵਿੱਚ ਪਿਆ ਸੀ ਤੇ ਉਸ ਤੋਂ ਬਾਅਦ ਤਫਤੀਸ਼ ਕੀਤੀ ਤਾਂ ਪਤਾ ਲੱਗਿਆ ਕਿ ਇਸ ਦਾ ਜਿਹੜਾ ਕਤਲ ਹੈ ਗੁਰਜੰਟ ਸਿੰਘ ਸਨ of Mukand Singh ਵਾਸੀ ਭਾਈ ਕੀ ਪਿਸ਼ੌਰ ਇਹਨੇ ਕੀਤਾ ਹੈ। ਗੁਰਜੰਟ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਹੈ। ਇਹਦੇ ਨਾਲ ਇਹਦੇ ਹੋਰ ਸਾਥੀ ਸੀ, ਉਹਨਾਂ ਬਾਰੇ ਪਤਾ ਕੀਤਾ ਜਾ ਰਿਹਾ ਹੈ।
ਸਰ, ਇਹਨਾਂ ਦਾ ਰਿਸ਼ਤਾ ਕੀ ਸੀ ਜਿਹਨੇ ਮਾਰ ਜੋ ਕਿਉਂ ਮਾਰਿਆ ਗਿਆ, ਰੀਜ਼ਨ ਕੀ?
ਜੀ, ਇਹ ਇਹਨਾਂ ਦੀ ਪਰਿਵਾਰਕ ਆਪਸੀ ਰੰਜਿਸ਼ਬਾਜੀ ਚੱਲਦੀ ਸੀ ਜੀ, ਆਪਸ 'ਚ ਸਹੁਰਾ ਤੇ ਜਵਾਈ ਸਨ, ਇਹ ਸਹੁਰੇ ਨੇ ਜਵਾਈ ਦਾ ਕਤਲ ਕੀਤਾ ਜੀ।
ਤਾਂ ਚਰਨਜੀਤ ਕੌਸ਼ਲ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਚਰਨਜੀਤ, ਵੱਡੀ ਘਟਨਾ ਵਾਪਰੀ ਹੈ, ਹੁਣ ਤੱਕ ਕੀ ਕੁਝ ਪੂਰੀ ਜਾਣਕਾਰੀ ਹੈ?
ਬਿਲਕੁਲ, ਜਿਹੜਾ ਆਰੋਪੀ ਆ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ। ਅਸਲ ਦੇ ਵਿੱਚ ਗੁਰਜੋਤ ਹੈ ਕੀ ਸੀ ਕਿ ਤਕਰੀਬਨ ਤਿੰਨ ਸਾਲ ਪਹਿਲਾਂ ਤਿੰਨ ਸਾਲ ਪਹਿਲਾਂ ਇਹ ਜਿਹੜਾ ਦੋਸ਼ੀ ਹੈਗਾ, ਇਸ ਦੇ ਜਮਾਈ ਦੇ ਨਾਲ ਇਸ ਦੀ ਧੀ ਦਾ ਪ੍ਰੇਮ ਵਿਆਹ ਹੋ ਗਿਆ ਸੀ। ਤਾਂ ਕਿਤੇ ਨਾ ਕਿਤੇ ਜਿਹੜੀ ਰੰਜਿਸ਼ ਹੈਗੀ ਸੀ ਉਸੇ ਸਮੇਂ ਤੋਂ ਚੱਲਦੀ ਆ ਰਹੀ ਸੀ। ਤਾਂ ਕਿਤੇ ਨਾ ਕਿਤੇ ਕਾਨੂੰਨ ਦਾ ਜਿਹੜਾ ਪ੍ਰੋਟੈਕਸ਼ਨ ਮਿਲ ਜਾਂਦੀ ਹੈ, ਜਿਸ ਤੋਂ ਬਾਅਦ ਕਿਤੇ ਨਾ ਕਿਤੇ ਸਭ ਕੁਝ ਠੀਕ ਸੀ। ਬਟ ਜਦੋਂ ਸ਼ਰਾਬ ਦੇ ਠੇਕੇ ਦੇ ਉੱਪਰ ਟੱਕਰਾ ਹੋ ਜਾਂਦਾ, ਉੱਥੇ ਨਸ਼ੇ ਦੇ ਵਿੱਚ ਜਿਹੜਾ ਹੈਗਾ ਕਿਤੇ ਨਾ ਕਿਤੇ ਜਿਹੜੀ ਇਹ ਰੰਜਿਸ਼ ਆ ਦੁਬਾਰਾ ਸਾਹਮਣੇ ਆ ਗਈ, ਦੁਬਾਰਾ ਨਿਕਲੀ ਤੇ ਜਦ ਗੁੱਸੇ ਦੇ ਵਿੱਚ ਆ ਕੇ ਜਿਹੜਾ ਇਹ ਇੱਕ ਕਤਲ ਜਿਹੜਾ ਉਹਦਾ ਕਰ ਦਿੱਤਾ ਗਿਆ।
ਹੂੰ
ਤੁਹਾਨੂੰ ਦੱਸ ਦਈਏ ਕਿ ਇਹਦੀ ਜਿਹੜਾ ਦੋਸ਼ੀ ਹੈਗਾ, ਜਿਸ ਨੂੰ ਜਿਸ ਨੇ ਕਤਲ ਕੀਤਾ, ਉਸਦੀ ਧੀ ਦੇ ਨਾਲ ਹੀ ਜਿਹੜਾ ਹੈਗਾ ਪ੍ਰੇਮ ਵਿਆਹ ਹੋਇਆ ਸੀ।
ਹੂੰ
ਇਹ ਲਹਿਰਾ ਗਾਗੇ ਦੇ ਨਜ਼ਦੀਕੀ ਪਿੰਡ ਹੈਗਾ ਭਾਈ ਕੀ ਪਿਸ਼ੌਰ, ਜਿੱਥੇ ਕਿ ਇਹ ਜਿਹੜੀ ਵੱਡੀ ਘਟਨਾ ਵਾਪਰੀ ਆ। ਸ਼ਰਾਬ ਦੇ ਠੇਕੇ ਦੇ ਉੱਪਰ ਇੱਕ ਜਿਹੜਾ ਸਹੁਰਾ ਹੈਗਾ, ਸਹੁਰੇ ਨੇ ਆਪਣੇ ਜਮਾਈ ਦਾ ਕਤਲ ਜਿਹੜਾ ਹੈਗਾ ਕਰ ਦਿੱਤਾ, ਕਿਉਂਕਿ ਉਸਦੀ ਧੀ ਦੇ ਨਾਲ ਜਿਹੜਾ ਪ੍ਰੇਮ ਵਿਆਹ ਹੋਇਆ ਸੀ, ਕਿਤੇ ਨਾ ਕਿਤੇ ਉਸ ਸਹੁਰੇ ਨੇ ਉਹ ਪ੍ਰੇਮ ਵਿਆਹ ਨੂੰ ਹੁਣ ਤੱਕ ਮੰਨਿਆ ਨਹੀਂ ਸੀ ਕਿ ਹਾਂ ਉਹਨੂੰ ਸਹੀ ਤਰੀਕੇ ਨਾਲ ਨਹੀਂ ਮੰਨਦਾ ਸੀ ਕਿ ਉਹਦੀ ਲੜਕੀ ਦੇ ਨਾਲ ਉਸਦੇ ਵੱਲੋਂ ਗਲਤ ਤਰੀਕੇ ਨਾਲ ਉਹਨੂੰ ਬਹਿਲਾ ਫੁਸਲਾ ਕੇ ਜਿਹੜਾ ਵਿਆਹ ਕੀਤਾ ਗਿਆ ਸੀ।
ਠੀਕ ਹੈ, ਠੀਕ ਹੈ
ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਚਰਨਜੀਤ ਤਮਾਮ ਜਾਣਕਾਰੀ ਲਈ। ਤਾਂ ਕੁੱਲ ਮਿਲਾ ਕੇ ਇੱਕ ਵੱਡੀ ਘਟਨਾ ਵਾਪਰੀ ਹੈ ਔਰ ਪੁਲਿਸ ਤਫਤੀਸ਼ ਕਰ ਰਹੀ ਹੈ।